ਤੁਸੀਂ ਪਹਿਲਾਂ ਵੀ ਬਠਿੰਡਾ ਜਦੋਂ ਆਪਣੀ ਪਾਰਟੀ ਬਣਾਈ ਲੜੀ ਸੀ, ਬਠਿੰਡਾ ਦਾ ਤਜਰਬਾ ਬੜਾ ਕੌੜਾ ਰਿਹਾ ਸੀ। ਹਾਲਾਂਕਿ ਤੁਸੀਂ ਉਦੋਂ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਜੇ ਫਾਈਟਰ ਐਮਐਲਏ ਦੇ ਤੌਰ ਤੇ, ਐਜ ਲੀਡਰ ਦੇ ਤੌਰ ਤੇ ਤੁਹਾਨੂੰ ਦੇਖਿਆ ਜਾਂਦਾ ਹੈਗਾ। ਸੰਗਰੂਰ ਤੇ ਬਠਿੰਡਾ 'ਚ ਫਰਕ ਸਮਝ ਚੁੱਕੇ ਜੀ?
ਮੇਰੇ ਖਿਆਲ ਬਠਿੰਡਾ ਮੇਰੀ ਇੱਕ ਗਲਤੀ ਸੀ। ਮੈਂ ਜਦੋਂ ਤਾਜ਼ਾ ਤਾਜ਼ਾ aam aadmi party ਤੋਂ ਨਿਕਲਿਆ, ਉਦੋਂ ਮੇਰੇ ਨਾਲ ਅੱਠ ਦਸ ਐਮ ਐਲ ਏਜ਼ ਨਿਕਲੇ ਸੀ ਬਾਹਰ। ਤਾਂ ਕਈ ਵਾਰੀ ਲਾਈਫ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਠੋਕਰਾਂ ਖਾ ਖਾ ਕੇ ਤਜਰਬੇ ਦੇ ਨਾਲ ਹੀ ਅੱਗੇ ਵੱਧਦੇ ਆ। Maybe I was not, should I say ਕਿ ਮੈਚੁਰ ਟੂ the extent ਕਿ ਮੈਂ ਰਾਈਟ ਫੈਸਲਾ ਲੈਂਦਾ। ਉਦੋਂ ਜਿਹੜੇ ਮੇਰੇ ਲਾਗੇ ਦਾਇਰਾ, ਜਿਹੜੇ ਸਤਿਕਾਰਯੋਗ ਦੋਸਤ ਮਿੱਤਰ ਸੀਗੇ, ਉਹਨਾਂ ਨੇ ਮੈਨੂੰ ਕਿਹਾ ਲੜਨਾ, ਮੈਂ ਲੜ, ਮੇਰਾ ਉਹਨਾਂ ਨਾਲ ਵੀ ਗਿਲਾ ਕੋਈ ਨਹੀਂਗਾ। ਕਿਉਂਕਿ ਕੀ ਹੋਇਆ ਵਾ ਕਿ ਜਦੋਂ ਮੈਂ ਬਠਿੰਡਾ ਹਾਰਿਆ ਵੀ ਆ ਤੇ ਮੇਰੇ ਤੇ ਐਵੇਂ ਇੱਧਰ ਉੱਧਰ ਊਲ ਜਲੂਲ ਇਲਜ਼ਾਮ ਲਾਏ ਜਿਹੜੇ ਕਿ ਬੇਬੁਨਿਆਦ ਸੀ। ਮੈਂ ਬਾਹਰ ਨਿਕਲ ਕੇ ਆਣ ਕੇ ਕਿਹਾ ਕਿ ਹਾਂ, ਮਤਲਬ ਉਹ ਐਵੇਂ ਇਹ ਤਾਂ ਇੱਥੇ ਆਮ ਰਿਵਾਜ ਵਿੱਚ ਪਤਾ ਕੀ ਪੰਜਾਬ ਦੇ ਵਿੱਚ ਤੁਸੀਂ ਸਾਡੀ ਪਿੱਠ 'ਚ ਛੁਰਾ ਮਾਰਿਆ, ਇਹ ਸਭ ਤੋਂ ਪਹਿਲਾਂ ਇੱਕ ਕਾਮਨ ਡਾਇਲੋਗ ਹੈਗਾ ਵਾ, ਸਮਝ ਗਏ?
ਇਹ ਕਹਿੰਦੇ ਅਕਾਲੀ ਲੈ ਕੇ ਗਏ।
ਜਿਸ ਹਿਸਾਬ ਨਾਲ ਛੁਰੇ ਵੱਜ ਰਹੇ ਨੇ ਹੁਣ ਤਾਂ ਪਿੱਠ ਹੀ ਨਹੀਂ ਰਹਿਣੀ ਸੀਗੀ। ਸੋ ਇਹ ਤਾਂ ਐਵੇਂ ਕਹਿਣ ਵਾਲੀ ਗੱਲਾਂ ਹੁੰਦੀਆਂ। ਮੈਂ ਬਾਹਰ ਇਲੈਕਸ਼ਨ ਤੋਂ ਬਾਅਦ ਤੁਰੰਤ ਕਿਹਾ, ਮੈਂ ਕਿਹਾ ਇਹ ਮੇਰੇ ਤੋਂ ਰਾਜਨੀਤਿਕ ਗਲਤ ਫੈਸਲਾ ਹੋਇਆ। ਸੋ ਪੰਜਾਬ ਦੇ ਲੋਕਾਂ ਨੇ ਤੇ ਉਹ ਤੋਂ ਬਾਅਦ ਮੈਂ ਭੁਲੱਥ ਗਿਆ, ਮੈਨੂੰ ਲੋਕਾਂ ਨੇ ਫਿਰ ਜਿਤਾਤਾ ਐਡੀ ਨੇਰੀ 'ਚ, ਔਰ ਬੌਕਰ ਦੀ ਉੱਥੇ ਜ਼ਮਾਨਤ ਜ਼ਬਤ ਹੋਈ ਆ। ਤਾਂ ਪੰਜਾਬ ਦੇ ਲੋਕਾਂ ਨੂੰ ਮੈਨੂੰ ਇਹ ਰੀਡ ਕੀਤਾ ਮੇਰੇ ਬਾਰੇ ਅਸੈਸਮੈਂਟ ਕਿ ਇਹ ਪੋਲੀਟੀਕਲ ਫੈਸਲੇ ਲੈਣ ਵਿੱਚ ਗਲਤੀ ਕਰ ਸਕਦਾ, ਇਹ ਬੇਈਮਾਨ ਨਹੀਂਗਾ। ਸੋ ਸਭ ਤੋਂ ਵੱਡੀ ਕ੍ਰੈਡੀਬਿਲਿਟੀ ਕਿ ਅੱਜ ਦੇ ਯੁੱਗ ਵਿੱਚ ਤੁਸੀਂ ਇਹ ਅਗਰ ਲੋਕੀ ਤੁਹਾਡੇ ਬਾਰੇ ਇਹ ਕਹਿਣ ਕਿ ਇਹ ਬੇਦਾਗ ਬੰਦਾ ਵਾ, ਸਮਝ ਲਓ ਇਹ ਐਮ ਏ ਤੇ ਪੀ ਐਚ ਡੀ ਦੀ ਡਿਗਰੀ ਹੈ ਪੋਲੀਟਿਕਸ ਵਿੱਚ।
ਇਹ ਜਿਵੇਂ ਤੁਸੀਂ ਕਿਹਾ ਕਿ aam aadmi party ਕਲੇਮ ਕਰਦੀ ਹੈ ਕਿ ਜਿਹੜੀ aam aadmi party ਦੀ ਜਿਹੜੀ ਸਿਆਸੀ ਰਾਜਧਾਨੀ ਆ ਸੰਗਰੂਰ ਆ, ਤੁਹਾਨੂੰ ਲੱਗਦਾ ਕਿ ਸੰਗਰੂਰ ਦੇ ਵਿੱਚ ਜਿਹੜਾ ਤਿੰਨ ਮਹੀਨੇ ਦੀ ਸਰਕਾਰ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਪੁੱਟ ਸੁੱਟਿਆ, ਥੋੜ੍ਹਾ ਬਹੁਤਾ ਹੈ ਉਹਦੇ ਸਿਆਸੀ ਰਾਜਧਾਨੀ ਦੇ ਵਿੱਚ aam aadmi party ਦਾ ਗੜ੍ਹ ਜੀ?
ਨਹੀਂ, ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਕਾਹਦੀ ਰਾਜਧਾਨੀ ਹੋਈ ਜੇ ਤਿੰਨਾਂ ਮਹੀਨਿਆਂ 'ਚ ਪੁੱਟੀ ਗਈ। ਤੇ ਹੁਣ ਤਾਂ ਦੋ ਸਾਲ ਵਿੱਚ ਬਹੁਤ ਜ਼ਿਆਦਾ ਇਹਨਾਂ ਦਾ ਲੋਕਾਂ ਦਾ ਗਿਲਾ ਤੇ ਗੁੱਸਾ ਬਹੁਤ ਵਧਿਆ। ਮੇਰੇ ਨਾਲ ਬਹੁਤ ਸਾਰੇ ਵੋਲੰਟੀਅਰਸ ਚਾਹੁੰਦੇ ਨੇ ਮੈਨੂੰ, ਮੈਂ ਹੁਣ ਡਿਸਕਲੋਜ਼ ਨਹੀਂ ਕਰਨਾ ਕੁਛ।
aam aadmi party ਦੇ
ਬਹੁਤ ਜ਼ਿਆਦਾ ਕਿ ਅੱਛਾ, ਉਹਨਾਂ ਨੇ ਮੇਰੇ ਨਾਲ ਕੰਮ ਵੀ ਕੀਤਾ ਹੋਇਆ ਪਹਿਲਾਂ, ਉਹਨਾਂ ਨੂੰ ਮੇਰੀ ਤਬੀਅਤ ਦਾ ਵੀ ਪਤਾ ਵਾ। ਇਸ ਕਰਕੇ ਮੈਨੂੰ ਲੱਗਦਾ ਵਾ ਕਿ ਮਤਲਬ ਬਹੁਤ ਵੱਡਾ ਚੰਕ ਹਿੱਸਾ aam aadmi party ਦਾ ਟੁੱਟ ਕੇ ਵੋਟਾਂ ਪਾਊਗਾ, ਅਕਾਲੀ ਦਲ ਦਾ ਵੀ ਪਾਊਗਾ ਮੈਨੂੰ।
ਵੈਸੇ ਕਿਉਂਕਿ ਪੰਜਾਬ ਸੰਗਰੂਰ ਛੱਡੋ, ਬਾਕੀ ਜ਼ਿਲ੍ਹਿਆਂ ਦੇ ਸੀਟਾਂ 'ਤੇ ਵੀ ਇਹ ਹਾਲਾਤ ਨੇ ਕਿ ਓਪੋਜੀਸ਼ਨ ਦੇ ਐਮਐਲਏ ਬਹੁਤ ਘੱਟ ਨੇ, ਹੈ ਨਾ ਜੀ, ਕਿਉਂਕਿ ਕਾਂਗਰਸ ਦੇ ਅਠਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਤਿੰਨ ਨੇ, ਬੀਜੇਪੀ ਦੋ ਨੇ, ਸੰਗਰੂਰ ਨੌ ਦੀਆਂ ਨੌ ਹੀ ਐਮਐਲਏ aam aadmi party ਦੇ ਨੇ। ਤੁਹਾਨੂੰ ਲੱਗਦਾ ਕਿ ਉਹਨਾਂ ਦਾ ਪਲੱਸ ਪੁਆਇੰਟ ਹੈ?
ਮੈਂ ਕਹਿੰਦਾ ਨੈਗੇਟਿਵ ਪੁਆਇੰਟ ਹੈ ਉਹਨਾਂ ਦਾ, ਕਿਉਂਕਿ ਐਮਐਲਏ ਦੀ ਬਦਨਾਮੀ ਇੰਨੀ ਜ਼ਿਆਦਾ ਹੋ ਚੁੱਕੀ। ਉਹ ਜਿਹੜੀ ਬੀਬੀ ਹੈਗੀ ਭਰਾਜ ਬਣੀ, ਕੋਈ ਪਤਾ ਨਹੀਂ ਸਕੂਟਰ 'ਤੇ ਚੜ੍ਹ ਕੇ ਕੈਂਪੇਨ ਕੀਤਾ ਸੀਗਾ, ਉਹ ਉਹਦੀ ਇੰਨੀ ਐਂਟੀ ਇਨਕੰਬੈਂਸੀ ਆ।
ਬਾਕੀ ਸਾਰੇ ਐਮਐਲਏ ਦੀ ਦਰਜਾ ਬਦਰਜਾ ਬਹੁਤ ਜ਼ਬਰਦਸਤ anti incumbency. So I don't think it's any tough seat. Of course election ਜਿਹੜੀ ਹੁੰਦੀ ਆ, ਉਹ ਹਰ ਇਲੈਕਸ਼ਨ ਨੂੰ ਇਹ ਮੰਨ ਕੇ ਚੱਲੋ ਕਿ ਆਪਾਂ ਨੂੰ ਮਿਹਨਤ ਕਰਨੀ ਆ। ਮੇਰੇ ਲਈ ਉਹ ਚੁਣੌਤੀ ਆ, ਮੇਰੇ ਲਈ ਇੱਕ, ਕਿਉਂਕਿ ਇੱਕ ਕਿਸਮ ਦਾ ਮੈਂ ਸਰਕਾਰ ਨਾਲ ਲੜਨਾ, ਤੰਤਰ ਨਾਲ ਲੜਨਾ। ਤੇ ਮੈਂ ਤਾਂ ਤਾਈਓ ਕਹਿੰਦਾ ਕਿ ਭਗਵੰਤ ਨੂੰ ਕਿ ਆਪ ਹੀ ਲੜ ਲੈਂਦਾ ਯਾਰ, ਸੀ ਸੀ ਐਮ ਵੀ ਬਣਿਆ ਰਿਹਾ ਹੈ, ਪੁਲਿਸ ਦਾ ਵੀ ਦੁਰਉਪਯੋਗ ਕਰ, ਦਾਰੂ ਵੀ ਪਿਲਾ, ਆਪਣਾ ਪੈਸੇ ਵੀ ਵੰਡ ਲਈ ਜਿੱਦਾਂ ਜਲੰਧਰ ਚ ਵੰਡੇ ਇਹਨਾਂ ਨੇ ਜਿਮਨੀ ਚੋਣ, ਸਾਰਾ ਕੁਝ ਕਰ। ਮੈਂ ਕੰਪਲੇਂਟ ਵੀ ਨਹੀਂ ਕਰੂੰਗਾ ਜਗਤਾਰ ਜੀ, ਮੈਂ ਤੁਹਾਡੇ ਨਾਲ ਵਾਅਦਾ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਖਿਲਾਫ ਇੱਕ ਵੀ ਕੰਪਲੇਂਟ ਇਸ ਤਰ੍ਹਾਂ ਦੀ ਨਹੀਂ ਕਰੂੰਗਾ। ਹਾਂ, ਆਫ ਕੋਰਸ ਕੋਈ ਹਾਈ ਹੈਂਡਡਨੈਸ ਕਰਨ ਸਾਡੇ ਬੰਦਿਆਂ ਨਾਲ, ਕੋਈ ਪਰਚੇ ਦਰਜ ਕਰਨ, ਮਾਰ ਧਾੜ ਕਰਨ, that is got to be taken. ਪਰ bhagwant mann ਅਗਰ ਕੋਈ ਇਦਾਂ ਦਾ ਮਿਸਯੂਜ਼ ਆਫ ਪਾਵਰ ਕਰਦਾ, I will not do it. ਤੇ ਫਿਰ ਵੀ ਆਪਾਂ ਜੇ ਫਿਰ ਵੀ ਨਤੀਜਾ ਮੇਰੇ ਹੱਕ 'ਚ ਆ ਗਿਆ, ਫਿਰ ਇਹ ਅਸਤੀਫਾ ਦੇ ਦੂਗਾ ਇਹ?
ਬੜੇ ਚੈਲੰਜ ਹੈ ਕਿ ਕੌਨਫੀਡੈਂਸ ਕਿ ਓਵਰ ਕੌਨਫੀਡੈਂਸ?
ਮੇਰਾ ਖਿਆਲ ਹੈ ਕਿ ਇਹ ਇਹਨੂੰ ਤੁਸੀਂ ਚੁਣੌਤੀ ਕਹਿ ਲਓ ਨੰਬਰ ਇੱਕ, ਇਹ ਕੌਨਫੀਡੈਂਸ ਹੈ, ਨਾਟ ਓਵਰ ਕੌਨਫੀਡੈਂਸ, because ਜਿਹੜੀ ਲੋਕਾਂ ਦੀ ਥੱਲਿਓਂ ਜਜ਼ਬਾਤ ਨੇ ਉਹ ਨਿਕਲ ਕੇ ਆ ਰਹੇ ਉਹੀ, ਕਿਉਂਕਿ ਇਹ ਤਾਂ ਹੁਣ ਲੋਕਾਂ ਤੋਂ ਕੱਟੇ ਗਏ ਤਾਂ ਹਜ਼ਾਰ ਗਨਮੈਨ ਲੈ ਕੇ ਜਾਂਦੇ ਨੇ। ਇਹ ਤਾਂ ਜਿਹੜੇ ਪਿੰਡ ਜਾਂਦੇ ਨੇ ਪਹਿਲਾਂ ਛਾਉਣੀ ਬਣਦੀ ਹੈ। ਜਿਹੜੇ ਕਹਿੰਦੇ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਬਿਲਕੁਲ ਸਧਾਰਨ ਬੰਦੇ, ਲੈਕਸਸ ਤੋਂ ਥੱਲੇ ਚੜ੍ਹਦੇ ਨੇ, ਕਰੋੜਾਂ ਦੀ ਗੱਡੀਆਂ ਪਈਆਂ ਇਹਨਾਂ ਦੇ ਕੋਲ, ਜਹਾਜ਼ਾਂ ਤੇ ਹੈਲੀਕਾਪਟਰਾਂ 'ਚ ਉੱਡਦੇ ਨੇ। ਹੁਣ ਮੈਨੂੰ ਪੱਕਾ ਪਤਾ ਵਾ ਕਿ ਭਗਵੰਤ ਨੂੰ ਚੁੱਲ੍ਹਿਆਂ ਦੀ ਅੱਗ ਥੱਲੇ ਨਹੀਂ ਦਿਸ ਰਹੀ। ਕਹਿੰਦਾ ਸੀ ਨਾ ਅੱਗ ਬੁੱਝ ਗਈ ਆ, ਕੈਪਟਨ ਨੂੰ ਉੱਤੋਂ ਦਿਸਦੀ ਨਹੀਂ ਹੈਗੀ ਅੱਗ, ਤੇ ਇਹਨੂੰ ਵੀ ਨਹੀਂ ਦਿਸ ਰਹੀ ਹੁਣ।
ਜੀ ਜੀ।
ਬਸ ਉਸ ਲੈਵਲ ਤੇ ਇਹ ਪਹੁੰਚ ਚੁੱਕਿਆ ਵਾ।
ਅੱਛਾ, ਸੰਗਰੂਰ ਦੇ ਵਿੱਚ ਕਿਉਂਕਿ ਕਾਂਗਰਸ ਦੇ ਆਫ ਕੋਰਸ ਉੱਥੇ ਵੱਡੇ ਚਿਹਰੇ ਹੈਗੇ ਨੇ, ਵਿਜੇਂਦਰ ਸਿੰਗਲਾ ਮਿਨਿਸਟਰ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਬੀਬੀ ਰਜਿੰਦਰ ਕੌਰ ਭੱਠਲ ਨੇ, ਹੋਰ ਵੀ ਬਹੁਤ ਸਾਰੇ, ਕਿਉਂਕਿ ਗੋਲਡੀ ਦਾ ਤੁਸੀਂ ਜ਼ਿਕਰ ਕੀਤਾ, ਦਲਬੀਰ ਹੋਣੀ ਆਪ ਇਲੈਕਸ਼ਨ ਲੜ ਚੁੱਕੇ ਨੇ, ਫਿਰ ਮਲੇਰਕੋਟਲਾ ਹੈਗਾ, ਉਹ ਸਾਰਾ ਹੁਣ ਨਾਲ ਚੱਲਣਗੇ, ਪਾਰਟੀ ਦੇ ਨਾਲ ਚੱਲ ਰਹੇ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਚੱਲਣਗੇ?
ਨਹੀਂ, ਪਾਰਟੀ ਨੇ ਉੱਪਰ ਦਿੱਲੀ ਤੋਂ ਵੀ ਸਾਰਿਆਂ ਨੂੰ ਪਿਆਰ ਨਾਲ ਸਮਝਾਇਆ ਵਾ ਔਰ ਮੈਂ ਵੀ ਸਭ ਨਾਲ ਅਪਰੋਚ ਕਰਤੀ ਆ, ਬਾਈ ਟੁਮਾਰੋ ਸਭ ਕੁਝ ਦਰੁਸਤ ਹੋਊਗਾ। ਸਾਰੇ ਸਾਡੇ ਸਤਿਕਾਰਯੋਗ ਨੇ ਔਰ ਮਿਸਿਸ ਭੱਠਲ ਤਾਂ ਖੈਰ ਬਹੁਤ ਜ਼ਿਆਦਾ ਸੀਨੀਅਰ ਨੇ, ਮਤਲਬ ਨਹੀਂ ਨਹੀਂ ਉਹਨਾਂ ਨੇ ਸਭ ਤੋਂ ਜ਼ਿਆਦਾ ਮੇਰਾ ਨਾਮ ਹੀ ਉਹਨਾਂ ਨੇ ਕਿਹਾ ਅੱਗੇ।
ਉਹੀ ਤਾਂ ਮੈਨੂੰ ਲੱਗਦਾ ਤੁਹਾਨੂੰ ਲੈ ਕੇ ਆਏ ਨੇ, ਹਨਾ? ਅੱਛਾ
ਹਾਂ ਹਾਂ ਉਹ ਮੈਨੂੰ ਉਹਨਾਂ ਨੇ ਮੈਨੂੰ ਕਹਿ ਉਹ ਓਪਨਲੀ ਕਹਿੰਦੇ ਕਿ ਬੂਟਾ ਹੀ ਖੈਰੇ ਦਾ ਮੈਂ ਲਾਇਆ ਵਾ, ਤੇ ਮੈਂ ਕਿਹਾ ਹੁਣ ਪਾਣੀ ਪਾ ਦਿਓ ਤੇ ਇਹਨੂੰ ਅੱਛਾ ਇੱਕ ਫਰੂਟ ਵਾਲਾ ਦਰਖਤ ਬਣਾ ਦਿਓ, ਔਰ ਉਹ ਬਣਾ ਰਹੇ ਨੇ। Her role is just like as if she is my mother, ਇਦਾਂ ਦਾ ਰੋਲ ਹੈ ਉਹਨਾਂ ਦਾ।
ਜੀ ਜੀ। ਅੱਛਾ, ਇੱਕ ਹੋਰ ਜਿਹੜੀਆਂ ਕਾਂਗਰਸ ਪਾਰਟੀ ਨੇ ਹੁਣ ਤੱਕ ਟਿਕਟਾਂ ਦੀ ਵੰਡ ਕੀਤੀ ਹੈ, ਤੁਹਾਨੂੰ ਕੀ ਹਾਂ ਤੁਹਾਨੂੰ ਕੀ ਲੱਗਦਾ ਹੈਗਾ ਜੀ?
ਹਾਂ, ਨਹੀਂ, ਠੀਕ ਟਿਕਟਾਂ ਹੈਗੀਆਂ, ਆਲ ਗੁੱਡ। ਉਮੀਦ ਕਰਦਾ ਕਿ ਅਗਲੀਆਂ ਆਉਣ ਵਾਲੀਆਂ ਟਿਕਟਾਂ ਵੀ ਸਾਫ਼ ਸੁਥਰੇ ਤੇ ਚੰਗੇ ਬੰਦਿਆਂ ਨੂੰ ਦੇਣ। ਹੁਣ ਜਦੋਂ ਦਾ ਇਸ ਲਿਸਟ ਵਿੱਚ ਡਾਕਟਰ ਗਾਂਧੀ ਦੀ ਕਿੰਨੀ ਅੱਛੀ ਟਿਕਟ ਹੈਗੀ ਆ, ਚਰਨਜੀਤ ਚੰਨੀ ਬਹੁਤ ਡਿਜ਼ਰਵਿੰਗ ਤੇ ਅੱਛੇ ਨੇ, ਸਾਡੇ ਸਦਾ ਅਮਰ ਸਿੰਘ ਹੋਣੀ ਫਤਿਹਗੜ੍ਹ ਸਾਹਿਬ ਤੋਂ। ਕੁਝ ਲੋਕਾਂ ਨੂੰ ਹੋਊਗਾ ਜੀ ਕਿ ਇੱਥੇ ਰਹੇ ਜੀ ਐਮਪੀ, ਪਰ ਅੰਡਰਸਟੈਂਡ ਕਿ ਇਸ ਲੈਵਲ ਦਾ ਇੱਕ ਪੜ੍ਹਿਆ ਲਿਖਿਆ, ਖਾਸ ਤੌਰ ਤੇ ਐਸਸੀ ਵਰਗ ਦੇ ਵਿੱਚ ਇੱਕ ਟ੍ਰੇਨਡ ਬਿਊਰੋਕਰੈਟ, ਜਿਹਨੂੰ ਸਾਰੇ ਐਡਮਿਨਿਸਟ੍ਰੇਟਿਵ ਵਰਕਿੰਗ ਦੀ ਅੱਛੀ ਨੌਲੇਜ ਆ, ਜਿਹੜਾ ਇੱਕ ਆਪਣੇ ਇਲਾਕੇ ਦਾ ਲੋਕਾਂ ਦੀ ਗੱਲ ਨੂੰ ਅੱਛੇ ਤਰੀਕੇ ਨਾਲ ਪਾਰਲੀਮੈਂਟ 'ਚ ਪੁੱਟ ਕਰ ਸਕਦਾ, ਬੜਾ ਇੰਪੋਰਟੈਂਟ ਹੈ। ਗੁਰਜੀਤ ਔਜਲਾ ਵੀ ਅੱਛੀ ਚੋਇਸ ਹੈ। ਆਫਟਰ ਆਲ ਪਾਰਟੀ ਨੇ ਫੀਡਬੈਕ ਲਈ ਹੈ ਨਾ, ਸਰਵੇਜ਼ ਕਰਾਏ ਨੇ, ਦੇ ਫੈਲਟ ਕਿ these are the right candidate. So ਸਾਰੇ ਚੰਗੇ ਨੇ ਔਰ ਅਗਾਂਹ ਵੀ ਚੰਗੇ ਹੋਣਗੇ।